ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅਸੀਂ ਕੁੜੀਆਂ ਦੀ ਲੋਹੜੀ ਮਨਾਉਂਦੇ ਹੁੰਦੇ ਹਾਂ ਜੀ। ਇਸ ਵਾਰ ਅਸੀਂ ਲੋਹੜੀ ਦੀ ਤਰੀਕ ਰੱਖੀ ਹੈ ਜੀ 12 ਜਨਵਰੀ ਤੇ ਲਾਈਵ ਵੀ ਚੱਲੇਗਾ, ਦੇਖਣਾ ਨਾ ਭੁੱਲਿਓ। ਤੇ ਇੱਕ ਗੱਲ ਹੋਰ ਵੀ ਹੈ ਜੀ, ਅਸੀਂ ਹਲੇ ਪਰ ਖਰੀਦਦਾਰੀ ਕੋਈ ਵੀ ਨਹੀਂ ਕੀਤੀ ਹੈਗੀ। ਤੇ ਮੈਂ ਇਹ ਸੋਚਦੀ ਹਾਂ ਮੈਂ ਬੈਠੀ ਬੈਠੀ ਵੀ ਸ ਕਿਉਂ ਨਾ ਅੱਜ ਮੌਸਮ ਵੀ ਬਹੁਤ ਵਧੀਆ ਮੈਂ ਸਰਦਾਰ ਜੀ ਨੂੰ ਫੋਨ ਕੀਤਾ ਕਿ ਆ ਜਾਓ ਆਪਾਂ ਨੇ ਮੋਰਿੰਡੇ ਨੂੰ ਜਾਣਾ। ਠੀਕ ਹੈ ਤੇ ਬਾਕੀ ਵਿੱਕੀ ਨੂੰ ਕਿਹਾ ਵੀ ਸੰਦੀਪ ਨੂੰ ਕਹਿ ਤਿਆਰ ਹੋ ਜਾਵੇ। ਤੇ ਬਾਕੀ ਹੁਣ ਤੁਹਾਨੂੰ ਫਿਰ ਨਾਲ ਖਰੀਦਦਾਰੀ ਦਿਖਾਉਂਦੇ ਆ ਜੀ।
ਸੰਦੀਪ ਨਹੀਂ ਜਾਊਗੀ ਮੋਰਿੰਡੇ ਨੂੰ।
ਮੈਂ ਰਹਿਣ ਦਿੰਦੀ ਆ ਫਿਰ।
ਹਾਂ
ਹਾਂ ਮੇਰਾ ਨਹੀਂ ਲੱਗਣਾ ਜੀ ਘਰ ਦੇ ਵਿੱਚ ਘਰ ਹੋ ਜਾਂਦਾ ਸੁੰਨਾ।
ਹਾਂ
ਹਾਏ ਦੱਸ।
ਹਾਂ ਹਾਂ ਤੇ ਇੱਕ ਗੱਲ ਹੋਰ ਆ ਹਾਂ ਪੁੱਤ।
ਇੱਕ ਮਿੰਟ ਆ ਗਈ ਮੈਂ। ਅੱਛਾ।
ਮੈਂ ਰਹਿਣ ਦਿੰਦੀ ਆ ਫਿਰ।
ਤੂੰ ਇਹਦੇ ਤੇ ਚਾਹੇ ਲੱਤਾਂ ਵੜ ਦੋ ਇੱਥੇ ਤੇ ਇੱਥੇ ਤੇ।
ਹਾਂ।
ਇਹਦਾ ਫੇਰ ਵੀ ਇਹਨੇ ਜਾਂਦੀ ਜਾਂਦੀ ਨੇ ਕਈ ਕਰਨਾ ਉਹ ਖੜ ਜਾ ਉਹ ਮੈਨੂੰ ਲੈ ਜਾ ਮੈਨੂੰ ਲੈ ਜਾ ਨਾਲ। ਮੈਂ ਤਾਂ ਬੈਠੀ ਮੈਂ ਤਾਂ
ਸੁੱਖੀ ਸਾਂਦੀ ਤੁਸੀਂ? ਨਹੀਂ ਸੁੱਖੀ ਸੁੱਖੀ ਸਾਂਦੀ ਮੇਰੀ ਆ ਤੁਸੀਂ ਲੱਤਾਂ ਵੱਢਣ ਨੂੰ ਤਿਆਰ ਆ।
ਤੂੰ ਤੂੰ
ਦੇਖ ਲਿਆ ਹੁਣ ਤੇਰੀ ਲੱਤਾਂ ਵੀ ਵੱਢਣ ਨੂੰ ਤਿਆਰ ਆ।
ਉਹ ਮੈਂ ਵੱਢਣ ਨੂੰ ਮੇਰੇ ਤਾਂ ਸਿਰ 'ਚ ਪਹਿਲੀ ਖਾਜ ਹੋਣ ਲੱਗ ਗਈ ਵੀ ਇਹਨੇ ਹੁਣ ਮੇਰੇ ਗਲ ਪੈ ਜਾਣਾ।
ਉਧਰ ਦੇਖ ਲਓ ਕਦੀ ਕੋਈ ਜਾਵੇ ਨਾ ਜਾਵੇ ਪਰ ਮੈਂ ਜਾਣਾ।
ਹਾਂ ਕਿੱਥੇ ਨੂੰ ਮੈਂ ਕਿੱਥੇ ਨੂੰ ਜਾਣਾ ਹਜੇ ਤਾਂ ਤਿਆਰ ਨਾ ਤਿਊਰ ਕੋਈ ਲੈ।
ਲੈ ਮੈਂ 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 ਹੁਣ ਨਹੀਂ ਹੁਣ ਨਹੀਂ ਰੁਕਦੀ ਹੁੰਦੀ।
ਬੂਟ ਪਾ ਲੈ ਮਾੜੇ ਜਿਹੇ ਇਹਦੇ।
ਹੁਣ ਕਾਹਤੇ ਕਹਿਤਾ ਵੀ ਜਾਣਾ ਹੈ।
ਹਾਂ ਹਾਂ ਹੁਣ ਮੈਂ ਮੈਂ
ਇਹ ਸ਼ੁਭਰੀਤ ਮੰਮਾ ਕਿੱਕਣਾ ਜਾਊਗੀ? ਕਿੱਕਣਾ ਜਾਊਗੀ ਮੰਮਾ?
ਆ ਜਾਊਗੀ। ਤਾੜੀਆਂ ਵਜਾਉਂਦੀ ਗਿੱਧਾ ਪਾਉਂਦੀ ਜਾਊਗੀ।
ਉਹਨੇ ਉਵੇਂ ਹੀ ਕਰਕੇ ਦੇਖਣਾ ਹੈ ਬਾਪ ਵਾਲਾ ਕੰਮ।
ਕਰ ਕਰ ਦੇ ਕਰ
ਅੱਛਾ।
ਦੇਖਦੇ ਜਾਇਓ ਤੁਸੀਂ।
ਤਾਰੀ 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 ਤਾਰੀ।
ਹਾਂ ਕਿੱਕਣਾ ਜਾਊਗੀ?
ਕਿੱਕਣਾ ਜਾਊਗੀ ਮੰਮਾ?
ਕਿੱਕਣਾ ਜਾਊਗੀ
ਮੰਮਾ ਕਿੱਕਣਾ ਜਾਊਗੀ? ਹੈਂ? ਬੋਪੜ ਨੂੰ ਕਿੱਕਣਾ ਜਾਊਗੀ ਮੰਮਾ?
ਤੁਰ ਕੇ ਤੁਰ ਕੇ ਦੱਸ ਦੇ ਪੁੱਤ।
ਲੈ ਦੱਸ ਦੇ। ਆਏ ਪੈਰ ਗਾਹਾਂ ਕਰਕੇ ਇਹ ਆਏ ਇਹ ਆਏ ਇਹ ਆਏ ਇਹ ਆਏ ਇਹ
ਆਹੋ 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 ਕੁੜੀ ਦੇ ਕੱਪੜੇ ਲਪੇਟ ਦੋ ਹੁਣ।
ਇਹ ਲੈ ਲੈ ਇਹ ਕਰੀ ਕਰਨਾ ਚੱਲ।
ਹਾਂ ਹਾਂ।
ਗਲਤ ਗੱਲ ਹੈ।
ਆ ਲੈ ਆ ਜਾਊਗੀ।
ਨਹੀਂ ਇਹ ਤਾਂ ਬੈਕ ਆਉਂਦੀ ਆ।
ਉਹ ਕਹਿੰਦੀ ਨਹੀਂ ਜਾਂਦੀ ਮੇਰੀ ਮਾਂ।
ਬੈਕ ਆਉਂਦੀ ਆ ਫੇਰ ਆ ਗਈ ਮੂਹਰੇ ਨੂੰ।
ਉਹ ਕੰਮ ਹੋ ਗਿਆ ਜੇ ਤਾਂ ਤੁਹਾਡੀ ਮੰਨਾ ਤਾਂ ਸਿਆਪਾ ਜੇ ਮੈਂ ਇਹਦੀ ਮੰਨਾ ਤਾਂ ਸਿਆਪਾ।
ਹਾਂ।
ਮੰਨਾ ਕੀ ਦੀ ਮੈਂ ਕਿਸੇ ਦੀ ਵੀ ਨਹੀਂ ਮੰਨਦੀ।
ਬਸ ਤੂੰ ਮੇਰੀ ਮੰਨ ਬਸ।
ਹਾਂ।
ਤੂੰ ਚੱਲ।
ਕਹਿੰਦੀ ਉੱਥੇ ਨੂੰ ਰਗੜ ਕੇ ਚੱਲ।
ਮੇਰੀ ਮੰਨ ਕਿਸੇ ਦੀ ਮੰਨ ਨਾ ਮੰਨ।
ਹਾਂ।
ਮੇਰੀ ਮੰਨ ਬਸ।
ਦੇਖੋ।
ਬਾਬਾ ਆ ਬੰਨੇ ਤੇਰੇ ਮੂਰੇ ਹੱਥ
ਹਾਂ।
ਜਾ।
ਜੋ ਤੇਰੀ ਮਰਜ਼ੀ ਉਹ ਕਰ ਤੂੰ ਆਪਣਾ।
ਘਰ।
ਬਟੂਆ ਇਹਦੇ ਵਿੱਚ ਪਿਆ ਕੱਢੀ ਤਾਂ ਫਿਰ।
ਨਹੀਂ।
ਬਟੂਆ ਉਹ ਨਹੀਂ ਬਟੂਆ ਨਹੀਂ ਮਿਲਣਾ। ਬਟੂਆ ਮੈਂ ਲੁਕੋ ਕੇ ਰੱਖਿਆ ਵਾ ਆਪਣਾ।
ਨਾ ਆਉਣ ਲੈ। ਖਾਲੀ ਹੱਥ ਵੀ ਕੋਈ ਜਾਂਦਾ ਦੇਖਿਆ।
ਬਟੂਏ 'ਚ ਇੱਕ 500 ਦਾ ਨੋਟ ਰਹਿ ਗਿਆ ਜੀ, ਉਹ ਵੀ ਇਹਨਾਂ ਦੇ ਅੱਖਾਂ 'ਚ ਰੜਕਦਾ ਹੈ ਵੀ ਉਹ ਸਾਲਾ ਕਾਤੇ ਰਹਿੰਦਾ 500 ਦਾ ਨੋਟ, ਉਹ ਹੋਣਾ ਨਹੀਂ ਚਾਹੀਦਾ ਵਿੱਚ।
ਸਾਲਾ।
ਹਾਂ, ਉੱਥੇ
ਪੈਸੇ ਨਹੀਂ ਸਾਲਾ
ਪਿਆ ਕਾਤੇ ਆ?
ਮੈਂ ਖਮਾਣੋ ਜੀ ਉੱਥੇ ਮੇਰਾ ਗੂਗਲ ਪੇ ਚੱਲਿਆ ਨਹੀਂ 700 ਰੁਪਏ ਦਾ 700 ਤੋਂ 200 ਰੁਪਏ ਮੈਂ ਖਰਚਿਆ ਤਾਂ 500 ਦਾ ਇੱਕ ਨੋਟ ਮੇਰੇ ਕੋਲ ਬਚਿਆ ਪਿਆ ਉੱਕਣ ਹੀ ਪਿਆ।
ਹਾਏ ਫੇਰ ਵੀ 200 ਰੁਪਇਆ ਖਰਚਦਾ ਮੈਂ ਦੱਸ।
ਹਾਂ ਹਾਂ ਪੁੱਤ।
ਇਹ ਹੱਦ ਆ 200 ਰੁਪਇਆ ਦੱਸ।
ਅੱਤੇ
ਨਿਆਣੇ ਖਾ ਲੈਣੇ ਘੜੀ ਤੇ 200 ਰੁਪਇਆ।
ਨਿਆਣਿਆਂ ਨੂੰ ਵੀ ਖਿਲਾਇਆ ਤਾਂ 200 ਰੁਪਇਆ।
ਫੇਰ ਹੁੰਦਾ ਕਿ
ਹਾਂ। ਹੂੰ।
ਨਹੀਂ ਯਾਰ ਮੈਨੂੰ ਠੰਡ ਲੱਗਦੀ ਆ। ਰਹਿਣ ਦੇ।
ਠੰਡ ਸੂਰਜ ਚੜ ਗਿਆ ਬਾਹਰ ਧੁੱਪ ਨਿਕਲੀ ਅੱਜ ਪਾਰਟੀ ਹੋ ਗਈ ਬਾਹਰ।
ਹਾਏ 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 ਹਾਏ।
ਕਾਕਰ ਕੋਲੇ ਨਾ ਮੱਚ ਜਾਣਾ
ਉਹ ਮਰਜ਼ੀ ਆ ਬਾਬਾ ਤੁਸੀਂ ਜਾਣਾ ਜਾਓ ਨਹੀਂ ਜਾਣਾ ਨਾ ਜਾਓ ਮੇਰੇ ਕਿਨੀ ਤੇ।
ਨਾ ਤੇਰੀ ਸਲਾਹ ਤੇਰੀ ਸਲਾਹ ਜ਼ਰੂਰੀ ਹੈ।
ਏ ਹੀ ਏ ਹੀ ਊ ਹੂ ਆਹਾ ਕਰੀ ਜਾਓ।
ਆ ਕਾ ਕਰਦਾ ਆ ਕਾ ਕਰਦਾ ਕਾ ਕਰਦਾ
ਠੰਡ ਬਹੁਤ ਆ ਬੀਬਾ ਹੱਥ ਨਾ ਗਰਮ ਕਰਾ ਲਈ।
ਸਾਡੇ ਪਿੰਡ ਦਾ ਨਾ ਇੱਕ ਬੰਦਾ ਉਹ ਵੀ ਨਾ ਇਹਦੇ ਮੰਗਣੇ ਕੋਟ ਪਾ ਲਾ
ਬੀਬਾ ਹੱਥ ਨਾ ਗਰਮ ਕਰਾ ਲਈ।
ਇਹ ਸਾਡੇ ਹੁੰਦਾ ਤਾਂ ਇੱਕ ਮਾੜੇ ਮਰਜ਼ੀ ਨਾ ਮਾੜੇ ਮਰਜ਼ੀ ਵੀ ਨਹੀਂ ਉੱਤੇ ਚਮਕੌਰ ਰਹਿੰਦਾ ਹੁੰਦਾ ਦਾ ਉਹ ਸਾਰੇ ਵਿਚਾਰਾ ਉਹ ਮਤਲਬ ਠੰਡ ਹੋਵੇ ਜਿਵੇਂ ਮਰਜ਼ੀ ਹੋਵੇ ਮਤਲਬ ਘੁੰਮੀ ਜਾਂਦਾ ਦਾ ਉਹਨੂੰ ਕਹਿੰਦੇ ਹੁੰਦੇ ਸੀ ਮੱਗਰ।
ਅੱਛਾ। ਹਾਂ।
ਉਹਨੂੰ ਮੱਗਰ ਕਹਿੰਦੇ ਹੁੰਦੇ ਤੇ
ਅੱਛਾ।
ਹਾਂ।
ਉਹ ਸਾਡੇ ਜਿਹੜਾ ਪਿੰਡ ਦਾ ਬੰਦਾ ਉਹਨੂੰ ਭੌਂਕੜ ਕਹਿੰਦੇ ਆ
ਇਹਨੂੰ ਜੱਗਰ ਇਹਨੂੰ ਜੋਗਰ।
ਮੈਂ ਭੌਂਕ ਹੁਣ ਵੀਡੀਓ ਤਾਂ ਇੱਕ ਮਿੰਟ ਮੇਰੀ ਗੱਲ ਸੁਣ ਇਹ ਦੇਖ ਤੂੰ।
ਉਹ ਜਿਹੜੀ ਗੱਲ ਦੇਖੋ ਨਹੀਂ
ਆਏ ਨਹੀਂ ਕਿਸੇ ਪਰ ਲੱਗਮੀ ਗੱਲ ਕਰੀ ਦਿੰਦੀ ਆ।
ਹਾਂ।
ਹਾਂ
ਜੇ ਵੀਡੀਓ ਮੰਨ ਲਾ ਉਹ ਬੰਦੇ ਨੇ ਦੇਖ ਲਈ ਹਾਂ ਕਾਹਤੇ ਨਹੀਂ ਦੇਖ ਸਕਦਾ ਉਹ ਪਰਮਾਤਮਾ ਪਰ ਪਰ ਪਰਲੋਕ ਸਧਾਰ
ਨਹੀਂ ਦੇ ਸਕਦਾ ਪਰਮਾਤਮਾ ਨੂੰ ਪਤਾ ਨਹੀਂ ਉਹ ਮੈਂ ਹੁਣ ਪਰਸ- ਬਹੁਤ ਦੇਰ ਦਾ ਦੇਖਿਆ ਹੋਇਆ
ਅੱਛਾ।
ਬਸ ਫਿਰ ਗਏ ਆਉਂਦਾ
ਫਿਰ ਤਾਂ ਥੱਲੇ ਗਿਆ ਹੋਣਾ ਸਾਈਕਲ ਤੇ ਫਿਰਦਾ ਹੁੰਦਾ ਤਾਂ ਜਿਹਦੇ ਕੋਲ ਦੇਖੋ ਛੱਡੀ ਜਾਣੀਆਂ ਛੱਡੀ ਜਾਣੀਆਂ ਗੱਲਾਂ ਹੋਣੀਆਂ ਵੀ ਉਹ ਕੰਮ ਇਹ ਤਾਂ।
ਅੱਛਾ। ਬਸ ਚੱਪੇ ਭਲੀ ਆ ਭਾਈ।
ਹਾਏ ਵਿਚਾਰੇ ਦੇ ਤਾਂ ਨੌ ਲੱਖ ਦੇ।
ਮੈਂ ਭੌਂਕਾ ਮੈਂ ਭੌਂਕੜ ਦਾਸ ਮੈਂ ਗਲਤ ਗੱਲਾਂ ਬੋਲਦਾ ਮੈਂ ਨਹੀਂ ਕੁਛ ਨੂੰ ਮੈਂ ਕੁਛ ਦੀ ਗੱਲ ਕਰਦਾ ਨਹੀਂ ਜੀ।
ਮੱਗਰ ਦਾਸ
ਇਹ ਬਹੁਤ ਸਿਆਣੀਆਂ ਬੀ-
ਮੱਗਰ ਪਿਆ।
ਹਾਂ
ਇਹ ਦੋਹੇ ਬਹੁਤ ਸਿਆਣੀਆਂ ਬੀਬੀਆਂ।
ਮੱਗਰ।
ਨਹੀਂ ਇਹਨਾਂ ਨੇ ਹੁਣ ਗੱਬੇ ਰੱਖਤੀ ਗੱਲ ਜੇ ਤਾਂ ਮੈਂ ਇੱਧਰ ਮੰਨਦੀ ਵੀ ਮੈਂ ਜਾਣਾ ਨਹੀਂ ਤਾਂ ਮੈਂ ਨਹੀਂ ਜਾਂਦੀ ਜੇ ਮੈਂ ਇੱਧਰ ਜਾਂਦੀ ਤਾਂ ਇੱਧਰ ਰੁੱਸਦੇ ਕੀ ਕਰਾਂ
ਯਾ ਕਿਆ ਰੌਲਾ ਕਿਆ ਕਿੱਥੇ ਜਾਣ ਦੀ ਗੱਲ ਹੈ
ਕਹਿੰਦੇ ਮੋਰਿੰਡੇ ਨੂੰ ਜਾਣਾ
ਮਰਨ ਨੂੰ ਜਾਣਾ
ਬਸ।
ਹਾਂ।
ਹਾਂ ਕਹਿੰਦੇ ਮੋਰਿੰਡੇ ਨੀ ਜਾਣਾ ਲੈ ਦੱਸ।
ਜਾਣਾ ਤਾਂ ਤੁਹਾਡੇ ਨਾਲ ਆ।
ਇਹ ਤੁਸੀਂ ਮੈਨੂੰ ਕਹਿੰਦੇ ਮੰਡ ਨੂੰ ਜਾਣਾ
ਤਾਂ ਤਾਂ ਮਿੰਤਾ ਤਰਲੇ ਕਰਕੇ ਤੁਹਾਨੂੰ ਮਨਾਇਆ।
ਮੰਡ ਨੂੰ
ਨਹੀਂ ਤਾਂ ਉਹਦੇ ਮੰਡ ਨੂੰ ਕਹਿੰਦੇ ਹੁਣ ਮੋਰਿੰਡਾ ਕਿੱਥੇ ਤੇ ਵੜ ਕੇ ਵਿੱਚ
ਮੰਡ ਨੂੰ ਕਿਆ ਕਰਨ ਜਾਣਾ? ਮੰਡ ਨੂੰ ਕਿਆ ਕਰਨ ਜਾਣਾ? ਕਿਆ ਕਰ
ਕਹਿੰਦੇ ਮੰਡ ਨੂੰ ਚੱਲੀਏ
ਆਹ ਆਪਣੀ
ਮੰਡ ਕਿਹੜਾ ਸਾਗ ਲੱਗਿਆ ਹੋਇਆ ਕੱਲ ਤਾਂ ਸਾਗ ਖਾਦਾ
ਹਾਂ ਨਹੀਂ ਮੋਰਿੰਡੇ ਵਾਲੀ ਗੱਲ ਕਿਆ ਆ ਗਈ ਵਿੱਚ
ਪਤਾ ਨਹੀਂ ਮੇਰੀ ਅੱਖ 'ਚ ਕੁਛ ਪੈ ਗਿਆ।
ਆ ਲੱਗ ਗਈ ਆ ਲੈ ਆ ਲੈ ਮੇਰੇ ਡਾਂਸ ਦਾ ਦੇਖ ਲਿਆ ਓਏ।
ਲੋਹੜੀ ਆਉਂਦੀ ਆ ਲੋਹੜੀ ਦਾ ਸੂਟ ਸਾਟ ਲਿਆਈਏ
ਇੱਧਰ ਆਪਣੀ ਡਾਂਸ ਕਰੀ
ਹਾਂ ਫੇਰ
ਫਿਰ ਉਹ ਮੋਰਿੰਡੇ ਤੋਂ ਲਿਆਉਂਦੇ ਆ ਸੁਬਾ
ਜਾਂਦੀ ਆ ਹੁਣ ਰੀਤ।
ਮੂਹਰਲੀ ਦੁਕਾਨ ਤੇ ਲਿਆਉਂਦਾ ਸਾਨੂੰ ਪਤਾ ਕਿਹੜੀ ਦੁਕਾਨ ਤੇ ਜਾਣਾ।
ਇੱਕ ਤਾਂ ਨਾ ਟੋਪੀ ਤਾਂ ਰੱਖ ਲੈ ਪੁੱਤ।
ਤੁਸੀਂ ਮੇਰੇ ਕੋਲ ਮੰਡ ਦੀ ਗੱਲ ਹੋਈ ਹੈ ਸਿੱਧੀ ਜੀ ਗੱਲ ਆਪਣੀ ਤਾਂ ਫੋਨ ਤੇ ਮੈਨੂੰ ਬੁਲਾ ਲਿਆ ਲੈ ਦੱਸ ਉੱਤੇ ਤੇ ਇਹਨਾਂ ਨੇ।
ਮੰਡ ਨਹੀਂ ਹੋਈ ਮੋਰਿੰਡੇ ਹੋਈ ਹੈ ਜਿੱਥੇ ਤੁਹਾਡਾ ਆਮ ਆਦਮੀ ਪਾਰਟੀ।
ਦਾ ਦਫ਼ਤਰ ਆ।
ਇਹਨਾਂ ਨੇ ਮੈਨੂੰ ਦਿਖਾਇਆ ਤਾ ਉੱਧਰ
ਇਹ ਨਹੀਂ ਖਾਣੇ ਬੰਦਾ ਆ ਨਹੀਂ ਉਹ ਮੇਰੀ ਅੱਖ 'ਚ ਸੱਚੋ ਪਾਣੀ ਅੱਖ ਦਿਖਾ ਕੇ ਉਹਨੂੰ।
ਤੁਸੀਂ ਐਮਐਲਏ ਨੂੰ ਮਿਲਿਆ ਨਾਲੇ ਦੋ ਉਹ ਮੇਰੀ ਗੱਲ ਸੁਣੋ। ਮਾਸਟਰ ਨੂੰ ਅੱਖ ਦਿਖਾ ਡਾਕਟਰ ਨੂੰ ਅੱਖ ਦਿਖਾ ਕੇ।
ਓਹੋ ਆਏ ਹਾਏ ਪਤਾ ਨਹੀਂ ਆਪਾਂ ਮੱਗਰ ਦਾਸ ਨੇ ਕਿਆ ਮਾਰਿਆ।
ਨਾਲੇ ਲੋਹੜੀ ਦਾ ਪ੍ਰੋਗਰਾਮ।
ਦੁਖਦੀ ਮੇਰੀ ਵੀ ਅੱਖਾਂ ਦਿਖਾਉਣੇ ਵਾਲੀ ਹੈ
ਇਹ ਨਹੀਂ ਆ ਦੇਖ ਇਹ ਸੰਦੀਪ ਆ ਝੂਠ ਨਹੀਂ ਬੋਲਦੀ ਦੇਖ।
ਹਾਂ ਪਾਣੀ ਆਉਂਦਾ ਮੇਰੀ ਤਾਂ ਆਪ ਨਿਗਾਹ ਘੱਟ।
ਹਾਂ। ਦੇਖ।
ਆ ਤਾਂ ਆਹੀ ਗੱਲ ਕਰਕੇ ਕਹਿੰਦੇ ਵੀ 365
ਚਰਿੱਤਰ ਨਾ ਦੇ।
ਉਹ ਬੰਦੇ ਨੂੰ ਮਾਰ ਦੇ ਬੰਦੇ ਨੂੰ ਮਾਰ ਦੇ।
ਤਾਈ ਸਾਨੂੰ ਮਾਰ ਦੇ ਬੰਦੇ ਦੇ ਨਾਲ।
ਨਹੀਂ ਜਿਹੜੀ ਗੱਲ ਮੈਂ ਕਹਿੰਦਾ ਨਾਲੇ ਉਹ ਸੈਟਰਡੇ ਔਰ ਸੰਡੇ ਬੈਠਦਾ ਨਹੀਂ ਹੈਗਾ।
ਆਪਣੇ ਘਰੇ ਤਾਂ ਪੈਂਦਾ ਘਰੇ ਤਾਂ ਆਉਂਦਾ।
ਆਪਣੇ ਘਰ ਵਾਲੇ ਮੋਰਿੰਡੇ ਥੋੜੋ ਘਰ ਉਹ ਚੰਡੀਗੜ੍ਹ ਆ।
ਘਰ ਚ ਨਹੀਂ ਚੰਡੀਗੜ੍ਹ
ਲੈ ਅਸੀਂ ਜਦੇ ਹਾਏ।
ਚੰ- ਚੰਡੀਗੜ੍ਹ ਘੁੰਮੇ ਆਉਣਾ ਸੀ।
ਲੈ।
ਲੈ ਅਸੀਂ ਧਰਨਾ ਲਾ ਦੇਣਾ ਵੀ ਸਾਨੂੰ ਐਮਐਲਏ ਮਿਲਾਓ ਜਿਹੜਾ ਮਰਜ਼ੀ ਕਰੋ।
ਹਾਂ।
ਸਾਡੇ ਨਾਲ ਹੋਰ ਨੇ ਇਕੱਠੀ ਹੋ ਜਾਣਾ। ਗੱਲ ਕਿਸੇ ਨੂੰ ਪਤਾ ਨਹੀਂ ਹੋਣੀ ਇਕੱਠੀਆਂ ਹੋ ਜਾਂਦੀਆਂ।
ਇਹਨੂੰ ਕਿਆ ਕਰਨੀ ਮਾੜੀ ਜਿਹੀ
ਗਲਤ ਗੱਲ ਆ ਤੁਹਾਡੇ ਵਾਸਤੇ।
ਨਹੀਂ।
ਸਿਆਣੀਆਂ ਬੀਬੀਆਂ ਬਣੋ ਤੁਸੀਂ ਸਿਆਣੀਆਂ।
ਉਹ ਅਸੀਂ ਅੱਖ ਦਿਖਾ ਕੇ ਆਉਣੀ ਆ।
ਸਿਆਣੀਆਂ ਬੀਬੀਆਂ ਬਣ ਕੇ ਰਹੀਦਾ ਹੁੰਦਾ ਘਰ ਦੇ ਵਿੱਚ ਤਾਂ।
ਹਾਂ।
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 ਹੋਰ ਆ ਸਿਆਣਾ ਬਾਪੂ।
ਉਹ ਸਿਆਣੇ ਬੰਦਿਆਂ ਦੀ ਗੱਲ ਮੰਨ ਲਈ ਦੀ ਹੁੰਦੀ ਕਦੇ।
ਆਹੋ।
ਹਾਂ ਸਿਆਣੇ ਬੰਦਿਆਂ ਦੀ ਗੱਲ ਮੰਨੀ ਦੀ ਹੁੰਦੀ ਹੈ। ਤੁਸੀਂ ਬਾਗ ਵਾਲੇ ਨੂੰ ਜਾਓ ਮੋਰਿੰਡੇ ਨੂੰ ਰਹਿਣ ਦਿਓ ਜਾਣਾ।
ਚੱਲ ਠੀਕ ਆ ਬਾਗਾ ਵਾਲੇ ਨੂੰ ਚਲੇ ਜਾਂਦੇ ਆ।
ਹਾਂ ਬਾਗ ਵਾਲੇ ਨੂੰ ਜਾਓ ਤੁਸੀਂ।
ਚਲੋ ਜੀ ਬਾਗਾਂ ਫਿਰ ਮੈਂ ਮੰਡ 'ਚ ਬਾਗ ਫਿਰ ਚਲੋ ਚੱਲੀਏ।
ਬਾਗਾਂ ਨਹੀਂ ਚੱਲਦੇ।
ਹਾਂ।
ਬਾਗਾ ਵਾਲਾ ਬਾਗਾ ਵਾਲਾ।
ਬਾਗਾਂ ਵਾਲਾ ਉਹਨੂੰ ਇਹ ਕਹਿੰਦੇ ਆ ਮੋਰਿੰਡੇ। ਪੁਰਾਣੇ ਪਹਿਲਾਂ ਮੇਰੀ ਮਾਸੀ ਨੂੰ ਫੋਨ ਕਰ ਲਓ ਹੁਣ।
ਕਿਹਨੇ ਕਿਹਾ ਦਿੱਤਾ? ਹਾਂ।
ਬਾਗਾਂ ਵਾਲਾ ਵੱਜਦਾ ਉਹ।
ਇਹ ਆਹੋ ਪਤਾ ਉਹਨੂੰ।
ਅੱਛਾ। ਪਤਾ ਮੈਨੂੰ ਵੀ ਪਤਾ ਮੈਂ ਉਲਝ ਗਿਆ ਤਾਂ ਇੱਕ ਵਾਰ ਤੈਨੂੰ।
ਇਹ ਨਹੀਂ ਛੇਤੀ ਨਾ ਉੱਲੂ ਬਣਿਆ ਕਰ ਤੂੰ।
ਮੈਂ ਵੀ ਉਹੀ ਸੜਕ ਨੂੰ ਜਿਹੜੀ ਰੋਪੜ ਤੇ ਮੋਰਿੰਡੇ ਨੂੰ ਜਾਂਦੀ।
ਚੱਲਦੇ ਆ।
ਉੱਲੂ ਬਣਾਉਂਦੇ ਆ ਇਹ ਬਣੀ ਨਹੀਂ ਮੈਂ ਬਣਾਉਂਦੇ ਆ ਗੱਲਾਂ ਗੱਲਾਂ ਚ।
ਆ ਜਾ।
ਬਾਬਾ ਬਣਨਾ ਨਾ।
ਬਣਦੀ ਨਹੀਂ ਮੈਂ।
ਜਿਹੜਾ ਕਹਿੰਦੇ ਬੰਦਾ ਮਾਈਂਡਲੀ ਅਪਸੈਟ ਹੋਵੇ।
ਉਹ ਹੈਗਾ ਵਿਕਰਮ ਸਿੰਘ।
ਮਾਈਂਡਲੀ ਨਹੀਂ ਮੈਂਟਲੀ।
ਮੈਂ ਹੀ ਮੈਂ ਹੀ ਨਾਲ ਮੈਂਟਲੀ ਚਾਹੇ ਮੈਂਡਲੀ ਮਾਈਂਡ ਤੋਂ ਅਪਸੈਟ ਮਾਈਂਡਲੀ ਹੋ ਗਿਆ।
ਹਾਂ ਮਾਈਂਡ ਦੇ ਮਾਈਂਡ ਦਾ ਅਪਸੈਟ ਹੋ ਗਿਆ ਇਹ, ਹਾਂ।
ਮੈਂਟਲੀ ਅਪਸੈਟ ਹੋਵੇ ਜਿਹਨੂੰ ਕਹਿੰਦੇ ਵੀ ਜੀ ਇਹ ਮੈਂਟਲੀ ਅਪਸੈਟ ਹੈ ਇੰਗਲਿਸ਼ ਦਾ ਸ਼ਬਦ ਹੈ।
ਹਾਂ ਹਾਂ।
ਹੈਂ ਤਾਂ ਅਗਲਾ ਕਹਿੰਦਾ ਵੀ ਹਾਂ ਯਾਰ ਵੀ ਚੱਲ ਵਿਚਾਰੇ ਨੂੰ ਕੋਈ ਪ੍ਰੋਬਲਮ ਹੋਣੀ। ਜੇ ਪੰਜਾਬੀ ਚ ਸਿੱਧਾ ਕਹਿ ਦਈਏ ਵੀ ਇਹ ਪਾਗਲ ਹੈ ਫਿਰ ਅਗਲਾ ਗੁੱਸਾ ਕਰਦਾ ਹੈ ਵੀ ਇਹਨੇ ਮੈਨੂੰ ਪਾਗਲ ਕਾਹਤੇ ਕਹਿਤਾ।
ਪਾਗਲ। ਵਰਗੀ ਹੈ। ਹਾਂ। ਨਹੀਂ ਹੁਣ ਮੇਰੇ ਤੇ ਹੱਥ ਕਰਕੇ ਕੱਟ ਕਰਿਆ ਜਾਂਦਾ ਇਹ।
ਤੇਰੇ ਤੂੰ ਤੂੰ ਕਰਦੀ ਪਾਗਲ ਵਾਲੀ ਹਰਕਤ ਤੂੰ ਥੋੜੀ ਜਿਹੀ ਮੈਂਟਲੀ ਅਪਸੈਟ ਹੁੰਦੀ ਹੈ।
ਇਹ ਆ ਮੈਂਡ ਵੀ ਕਹਿੰਦਾ ਪਾਗਲ ਵੀ ਕਹਿੰਦਾ ਐ ਕਰਦਾ।
ਨਹੀਂ ਵਧੀਆ ਹੈ, ਜੇ ਮੈਂ ਪਾਗਲ ਆ।
ਮੈਨੂੰ ਇੱਕ ਗੱਲ ਦੱਸ ਸੰਦੀਪ ਮੇਰੀ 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 ਗੱਲ ਦੇਖੋ
ਪਾਗਲਾਂ ਨੂੰ ਹਾਸੀ ਨਹੀਂ ਆਉਂਦੀ।
ਸੁਣ ਸੁਣ।
ਗੱਲ ਹੈ ਜੀ ਸਾਰੇ ਇੱਧਰ ਵੀਡੀਓ ਬਣ ਰਹੀ ਹੈ ਮੈਨੂੰ ਮਾੜਾ ਜਿਹਾ ਮੁੱਦਾ ਤਾਂ ਸਮਝਾ ਦਿਓ ਤੁਹਾਡੀ ਬਹਿਸ ਕਿਹੜੀ ਗੱਲ ਤੇ ਚੱਲ ਰਹੀ ਕਿਆ ਗੱਲ ਹੋ ਗਈ?
ਬੈਂਸ ਆ ਗੱਲ ਹੋ ਰਹੀ ਹੈ।
ਬਹਿਸ ਗੱਲ ਮੈਂ ਸਮਝਾਉਂਦਾ ਇਹ ਸੰਦੀਪ ਨੂੰ ਮੈਂ ਕਿਹਾ ਤਾ
ਖੜ ਜਾ ਸਮਝਾਉਣ ਦੇ।
ਹਾਂ।
ਵੀ ਤੂੰ ਮੋਰਿੰਡੇ ਜਾਣ ਨੂੰ ਰਹਿਣ ਦੀ ਵੀ ਘਰ ਸੁੰਨਾ ਸੁੰਨਾ ਜਿਹਾ ਹੋ ਜਾਂਦਾ ਮਗਰ ਤੇ।
ਹਾਂ। ਹਾਂ।
ਹੁਣ ਇਹ ਕੰਨ ਨਾ ਚੀਕ ਰੌਲਾ ਜਿਹਾ ਸੁਣਨ ਦੇ ਆਦੀ ਹੋ ਗਏ।
ਤੇਰੇ ਬਿਨਾਂ।
ਹੂੰ।
ਹੈਂ ਫਿਰ ਇਹ ਕਹਿੰਦੀ ਚੱਲ ਮੈਂ ਰਹਿਣ ਦਿੰਦੀ ਐ।
ਹੂੰ।
ਫਿਰ ਮੈਂ ਦੱਸਿਆ ਇਹਨੂੰ ਮੈਂ ਕਿਹਾ ਵੀ ਤਾਂ ਤੇਰੀਆਂ ਇੱਥੇ ਤੇ ਲੱਤਾਂ ਵੱਢਦੀ ਏ।
ਹਾਂ।
ਹਾਂ ਤਾਂ ਵੀ ਤਾਂ ਇਹ ਘਿਸੜ ਘਿਸੜ ਕੇ ਕਹਿਣਾ ਮਗਰ ਤੇ ਉਹ ਮੈਨੂੰ ਲੈ ਜਾਓ ਉਹ ਮੈਨੂੰ ਲੈ ਜਾਓ।
ਲੈ।
ਮੈਂ ਉਹ ਉੱਥੇ ਤੇ ਗੱਲ ਸ਼ੁਰੂ ਹੋਈ
ਨਹੀਂ ਮੈਂ ਜਾਣਾ ਏ।
ਅੱਡਾ
ਵੀ ਮੈਂ ਜਾਣਾ।
ਇਹ ਨਾ ਤੈਨੂੰ ਤੈਨੂੰ ਇੰਨਾ ਭੇਦ ਪੈ ਗਿਆ ਇਹਦਾ।
ਚੱਕ ਕੇ ਮੇਰੀ ਲੱਤਾਂ
ਹੋਰ ਮੈਨੂੰ ਪਤਾ ਹੈ।
ਕਮਾਲ ਹੋ ਗਈ ਤੇ ਮੈਂ ਜਾਣ ਗਿਆ ਛੇਤੀ।
ਮੈਂ ਲੈ ਜਾਂਦੀ ਨਹੀਂ ਅੱਜ।
ਹਾਂ।
ਪਤਾ ਲੱਗ ਗਿਆ ਇਹਨੂੰ ਹੈ।
ਅੱਜ ਨਹੀਂ ਜਾਂਦੀ ਤੇਰੀ ਵੀ ਨਹੀਂ ਮੈਂ ਰੱਖਣੀ ਅੱਜ।
ਅੱਜ ਤੈਨੂੰ ਲੈ ਕੇ ਜਾ
ਫਿਰ ਹੁਣ ਤੂੰ ਦੱਸ ਵੀ ਟਾਲੂੰਗੀ ਤੂੰ ਉਹਦੀ ਗੱਲ?
ਲੈ ਕੇ ਜਾਣਾ।
ਮੰਡ ਨੂੰ ਜਾਣਾ ਪਹਿਲਾਂ ਇਹ ਦੱਸੋ।
ਬੱਗਾ ਵਾਲੇ ਜਾਣਾ।
ਆਇਨੇ ਆਪਣਾ ਅੱਗੇ ਕੇਲੇ ਵੇਚੇ ਪਏ ਕੱਲੀ ਨਹੀਂ ਲੈ ਆ ਰੱਖ ਤਾ ਲੈ ਬਸ। ਖੁਸ਼ ਤੈਂ ਵੀ ਜਾਣਾ? ਤੈਂ ਜਾਣਾ? ਤੇਰੀ ਤਾਂ
ਨਹੀਂ ਮੈਨੂੰ ਟਾਈਮ ਹੁੰਦਾ ਮੈਨੂੰ ਦੱਸੋ ਵੀ ਕਿਆ ਕਰਨਾ ਮੈਂ ਆਪਣਾ ਕੰਮ ਕਰਾਂ ਕੋਈ ਨਹੀਂ।
ਤੇ ਬਾਗਾ ਵਾਲੇ ਜਾਣਾ ਕਿ ਮੋਰਿੰਡੇ? ਲਿਆਈਏ ਮਾੜਾ ਮੋਟਾ ਤੁਹਾਨੂੰ ਪਤਾ ਹੀ ਆ ਆਲੇ ਦੁਆਲੇ ਜਾਣਾ ਬਧਾਣਾ
ਉਹ ਮੈਂ ਵੀ ਤਾਂ ਉਹ ਸੋਚਦਾ ਵੀ ਅੱਜ 6-7 ਤਰੀਕ ਹੋ ਗਈ 12 ਤਰੀਕ ਨੂੰ ਲੋਹੜੀ ਕੋਈ ਨਾ ਕੋਈ ਸਮਾਨ ਲੈ ਕੇ ਆਉਂਦਾ ਨਾ ਕੋਈ
ਹੂੰ। ਕੁਛ ਵੀ ਨਹੀਂ ਕਰਿਆ।
ਰੀਤ ਨੂੰ ਸੂਟ ਲੈ ਕੇ
ਵੀ ਖੜੇ ਪੈਰੇ ਥੋੜੋ ਸਾਰੇ ਕੰਮ ਹੋਣੇ।
ਹਾਂ ਛੋਲਾ ਛੋਲਾ ਲਿਆਈਏ ਨਾਲੇ। ਥੋੜ ਮਤਲਬ ਕਿ ਕਹਿਣ ਦਾ ਹਿਸਾਬ ਪੱਕਾ ਵੀ ਸ਼ਾਪਿੰਗ ਕਰੀ ਆਈਏ।
ਹਾਂ।
ਫਿਰ ਜੇਕਰ ਸ਼ਾਪਿੰਗ ਜਿਹੜੀ ਹੋਣੀ ਹੈ ਮੰਨ ਲਓ ਵੀ ਉਹ ਰੋਪੜ ਹੋਣੀ ਹੈ
ਸ਼ਾਪ ਹੈ
ਉਹ ਨਹੀਂ ਮੋਰਿੰਡੇ ਸਾਡਾ ਇਹ ਦਿਲ ਕਰਦਾ ਹੈ।
ਮੋਰਿੰਡੇ ਕਹਿੰਦੀ ਫਿਰ ਉਹ ਮੈਨੂੰ ਗੱਲ ਸੁਣ ਜਿਹੜੀ ਕੋਈ ਚੀਜ਼ ਵੱਧ ਗਈ ਘਟ ਗਈ ਉਹ ਮੋਰਿੰਡੇ ਮੋੜਨ ਜਾਊਂਗੇ
ਹਾਂ। ਅੱਗੋਂ ਨਹੀਂ ਤੁਸੀਂ ਟੈਨਸ਼ਨ ਨਾ ਲਓ ਉਹੀ ਗੱਲ ਦੀ।
ਇਹ ਮੋੜਨ ਵਾਲਾ ਕੰਮ ਚੰਗੇ ਕਹਿੰਦੇ ਮੋੜਨਾ
ਹਾਂ।
ਰੱਖਣੇ ਨਹੀਂ ਇਹਨਾਂ ਨੇ ਦੋ ਦੋ ਦੇ
ਉਹ ਮੋੜ ਨੇ
ਤੁਸੀਂ ਇਹ
ਦੇਣੀਆਂ ਕਿਸੇ ਦੀਆਂ ਵੱਧ ਗਈਆਂ
ਅੱਛਾ ਪਰ ਉਹਦੀ ਗੱਲ ਵੀ ਮੁਕਾ ਦਿੰਦੀ ਆ 15 ਦਿਨਾਂ ਬਾਅਦ ਹੁਣ ਸਾਡਾ ਭਾਂਬਰੀ ਜਿਹੜਾ ਲੱਗਿਆ ਕਰਨਾ
ਰੋਪੜ ਨਹੀਂ ਮੋੜਨ ਜਾਂਦੇ। ਹਾਂ।
ਫਿਰ ਮੋਰਿੰਡੇ ਨੂੰ
ਹਾਂ।
ਮੇਰੇ ਦੁਕਾਨ ਦਾ ਪਤਾ ਲੱਗ ਜਾਣਾ ਸੀ 15 ਦਿਨਾਂ ਬਾਅਦ ਮੋੜ ਆਉਂਗੇ
ਮੋੜਨੀ ਮੁੜਨੀ ਨਹੀਂ ਹੈਗਾ ਕੁਝ ਵੀ ਮੈਨੂੰ ਪਤਾ ਸਾਰਾ ਕੁਝ ਪੂਰਾ ਪੂਰਾ ਆ ਜਾਣਾ।
ਪੂਰਾ ਪੂਰਾ ਹੀ ਲਿਆਉਣਾ ਅੱਜ
ਆ ਆਪਣੇ ਵੇ- ਛੋਲੇ ਵੇਚਦੀ ਫਿਰੀ ਜਾਂਦੀ ਅੱਜ ਇਹ ਜਾੜੀ
ਹਾਂ ਤੁਸੀਂ ਟੈਨਸ਼ਨ ਨਾ ਲਓ।
ਅੱਗੇ ਸੌਲਾ ਵੱਧਦੀਆਂ ਭੈਣੇ
ਛੋਲੇ ਇਹ ਜਾੜੀ ਛੋਲੇ
ਹਾਂ।
ਪਰ ਮੋੜਨੀਆਂ ਤੀਆਂ ਫਿਰ
ਵੇਚੀ ਜਾਂਦੀ ਹੈ
ਹਾਂ, ਤਿੰਨ ਚਾਰ ਸੌ ਕਿਉਂ?
ਲੈ ਝੂਟਾ ਬਾਟੇ ਦੇ ਦੀ ਇਹਨੂੰ ਕਾਕੇ ਨੂੰ ਝੂਟਾ ਬਾਟੇ ਦੀ ਉਹ ਉਹ ਢਿੱਡ ਇਕੱਠਾ ਹੀ ਨਹੀਂ ਹੁੰਦੀ ਟੂਕੀ ਚੂਕੀ
ਹੋਰ ਤਾਂ ਉਰੀ ਤੇ ਲੈ ਲਿਓ ਰੋਪੜ ਤੇ। ਪਤਾ ਕਿਆ ਦੇਖੀ।
ਪੂਕਾ ਪੂਕਾ ਮਿੰਗੂ ਪੂੰਗੀ
ਗਿਰਨ ਲੱਗੀ ਇੱਕ ਪਾਸੇ ਨੂੰ ਗਿਰ ਗਈ ਉਹ ਉਹਦੇ ਪੈਰ ਨੇ ਵਿੱਚ ਟਿਕੇ ਹੋਏ
ਪੂੰਗੀ
ਮੇਰੀ ਗੱਲ ਸੁਣੋ ਫਿਰ ਆ ਕੇ ਮਾੜਾ ਮੋਟਾ ਡੰਗਰ ਬੱਚਾ ਵੀ ਦੇਖਣਾ। ਚੁੱਲ੍ਹੇ ਦਾ ਤਾਂ ਸਾਨੂੰ ਫਿਕਰ ਨਹੀਂ ਸਾਡਾ ਲੱਗ ਰਹੀ ਹੈਗਾ।
ਕਿਆ ਕਹਿੰਦੀ ਫਿਰ ਸੰਦੀਪ ਜਾਊਂਗੀ ਕਿਆ ਕਹਿੰਦੀ
ਆ ਜਾਊਗੀ।
ਮੈਨੂੰ ਹੁਣ ਲੈ
ਇਹ ਨਾ ਕਿਤੇ ਕਰ ਦੂਗੀ।
ਮੈਂ ਦੱਸਤਾ ਦਿੱਤਾ
ਲੈ ਓਹੋ
ਓਹੋ ਜਾਊਗੀ।
ਓਹੋ ਵਿਚਾਰੀ ਫਸ ਗਈ ਵਿਚਾਲੇ
ਇਹ ਨਾ ਓਹੋ ਜਾਊਗੀ। ਇਹਨੂੰ ਅਸੀਂ ਛੱਡ ਕੇ ਨਹੀਂ ਜਾ ਸਕਦੇ ਬਾਈ।
ਲੈ
ਹਾਂ।
ਆਪਾਂ ਨੂੰ ਇੱਕ ਘੰਟਾ ਜਾਣ ਨੂੰ ਲੱਗਣਾ ਇੱਕ
ਹਾਂ।
ਇੱਕ ਹੁਣ
ਘੰਟਾ ਆਉਣ ਨੂੰ ਲੱਗਣਾ ਤਿੰਨ ਕੁ ਤੁਹਾਡੇ ਵੱਜ ਗਏ ਸਮਝ ਲਓ
ਹਾਂ।
ਮੈਂ ਕਿਹਾ ਵੀ ਮੈਂ ਤੁਹਾਡੇ ਮਗਰੋਂ ਸਾਰੇ ਕੰਮ ਨਿਬੜੇ ਹੋਏ ਹੋਣਗੇ ਆਉਂਦੇ ਸਾਰ ਗਰਮਾ ਗਰਮਾ ਪ੍ਰਸ਼ਾਦਾ ਉਹਨਾਂ ਤੇ ਛਕ ਲਓ
ਹਾਂ। ਸਾਨੂੰ ਤਾਂ ਰੋਟੀ ਦੀ ਲੋੜ ਹੀ ਨਹੀਂ ਸਾਡਾ ਲੰਗਰ ਹੀ ਜਿੰਦਾਬਾਦ।
ਨਹੀਂ ਟਾਈਮ ਕਿੰਨਾ ਫਿਰ ਆਪਾਂ ਐਂ ਕਰਦੇ ਹਾਂ ਆਪਾਂ ਤਿੰਨ ਕੁ ਵਜੇ ਚੱਲਦੇ ਹਾਂ ਵੀ ਰੋਟੀ ਉੱਧਰ ਤੇ ਖਾ ਕੇ ਆਉਂਗੇ ਆਉਂਦੇ ਨੂੰ
ਕਾਹ ਤੇ? ਉਹ ਬੇ ਸਗੀ ਨਹੀਂ ਚੋਣੀ ਹੈ।
ਬਸ
ਮੈਂ ਸੱਚ ਹੋ ਦੂੰਗਾ ਮੈਂ ਕੋਈ ਨਹੀਂ
ਨਹੀਂ 3 ਵਜੇ ਨਹੀਂ ਤੁਸੀਂ ਹਿੰਮਤ ਕਰੋ ਚਲੋ।
ਹੋ ਜਾਓ ਤਿਆਰ ਫਿਰ ਹੁਣ ਵੀ ਤੁਸੀਂ ਤੁਸੀਂ 2 ਵਜੇ ਤੱਕ ਉਹਨਾਂ ਤੋਂ ਤੁਰਦੇ ਹੀ ਨਹੀਂ ਤੁਸੀਂ
ਅਸੀਂ ਤਾਂ ਇੱਕ ਮਿੰਟ ਲਾਉਣੇ ਕੱਪੜੇ ਆਈ ਠੀਕ ਆ ਵੀਰੇ।
ਤਿਆਰ
ਹੁਣ ਮੇਰੀ ਗੱਲ ਸੁਣੋ ਜੀ ਹਾਂ ਵੀਡੀਓ ਨੂੰ ਮੈਂ ਇੱਥੇ ਹੀ ਕਰ ਦਿੰਦਾ ਬੰਦ ਤਾਂ ਹੁਣ ਅਗਲੇ ਪਰ ਪੂਰੀ ਵੀਡੀਓ 'ਚ ਪਤਾ ਲੱਗੂਗਾ ਵੀ ਮੋਰਿੰਡੇ ਜਾਂਦੀ ਹੈ ਕਿ ਰੋਪੜ ਜਾਂਦੀ ਹੈ ਕਿ ਮੰਡ 'ਚ ਜਾਂਦੀ ਹੈ।
ਹਾਂ।
ਮਾਰਨ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਆ ਜਿਹੜਾ ਰਾਤ ਦਾ ਸਮਾਨ ਕਿਤੇ ਗਿਆ ਵਾ ਤਾਂ ਸਾਡਾ ਉਹ ਤਾਂ ਆ ਗਿਆ ਮੁੜ ਕੇ ਲੈ ਹੀ ਲੈ। ਤੂੰ ਨਾ ਟਿਕੀ ਧੀ ਰਾਣੀ ਹੈ ਤੂੰ ਬਾਏ ਸਾਡੀ ਕੁੜੀ ਇੰਨੀ ਕਾਮੀ ਹੈ ਨਾ ਪੁੱਛੋ ਕੁਛ ਹਾਂ।
ਹੁਣ ਪਤਾ ਨਾ ਨੇ ਕੀ ਕਹਿਣਾ ਤਾ ਇਹਨੇ ਕਹਿਣਾ ਤਾਂ ਮਾਂ ਪਰ ਗਈਆ ਕਹਿਣਾ ਤਾਂ ਕਹਿਣਾ ਤਾਂ
ਨਹੀਂ ਨਹੀਂ
ਹਾਂ
ਮੈਂ ਵੀ ਜਾਣਦੀ ਆ ਤੇਰੀ ਗੱਲਾਂ ਨੂੰ ਸਾਰੀਆਂ ਨਾ ਪੱਕਾ ਕਹਿਣਾ ਤਾਂ
ਇਹ ਨਹੀਂ।
ਕਹਿੰਦੀ ਮੈਂ ਵੀ ਜਾਣਦੀ ਐ ਇਹਦਾ ਮਤਲਬ ਜੋ ਵਿੱਕੀ ਪਹਿਲਾਂ ਕਹਿੰਦਾ ਨਾ ਰਿੜਕ ਰਿੜਕ ਕੇ ਜਾਣ ਵਾਲੀ ਗੱਲ ਉਹ ਵੀ ਸਹੀ ਸੀ ਫਿਰ ਸੀ ਨਾ ਵੀ ਮੈਂ ਵੀ ਵਿੱਕੀ ਨੂੰ ਜਾਣਦੀ ਜਾਂ ਵਿੱਕੀ ਮੈਨੂੰ ਜਾਣਦਾ।
ਨਹੀਂ ਗੱਲ ਇਹ ਹੈ ਕਿਉਂਕਿ ਜਠਾਣੀ ਦੀ ਵੀ ਗੱਲ ਮੰਨਣੀ ਜ਼ਰੂਰੀ ਹੈ
ਮੰਨਣੀ ਪੈਣੀ ਐ
ਹਾਂ।
ਠੀਕ ਹੈ ਘਰ ਵਾਲੇ ਦੀ ਨਹੀਂ ਮੰਨੂਗੀ ਉਹਦੇ ਨਾਲ ਮੈਂ ਚਾਰ ਪੰਜ ਵਾਰ ਲੜ ਕੇ ਵੀ ਹਟ ਜੂਗੀ ਜਠਾਣੀ ਨਾਲ ਨੀ ਨਾ ਲੜ ਸਕਦੀ।
ਹਾਂ। ਇਹ ਗੱਲ
ਤੈਨੂੰ ਨਾ ਮੇਰੀ ਗੱਲ ਸੁਣ ਇਹੋ ਜਿਹਾ ਦਿਨ ਰੱਬ ਲਿਆ ਬਿਨਾਂ ਬੱਚੇ ਲਾਤੀ
ਹਾਂ ਵੈਰੀ ਗੁੱਡ
ਉਹਦੇ ਥੱਲੇ ਗਲਾਸ ਐ।
ਤੈਂ ਉਹ ਫੇਰ ਰਹਿਣ ਦੇ ਮੇਰਾ ਹੱਥ ਨਾ ਵੱਢ ਹੋ ਜਾਵੇ
ਐਸਾ ਤਾਂ ਉਈਓ ਕੋਈ ਕੁੱਤਾ ਹੀ ਕਰਦਾ।
ਉਹ ਚਲੋ ਹੋਰ ਗੱਲ ਵਧੀ ਜਾਂਦੀ ਜੀ ਗਾਹਾਂ ਗਾਹਾਂ ਠੀਕ ਆ ਓਕੇ ਬਾਏ ਬਾਏ ਮਿਲਦੇ ਆ ਕਿਸੇ ਅਗਲੀ ਵੀਡੀਓ ਚ ਮਾਰਾ ਚੜ੍ਹਦੀ ਕਲਾ ਚ ਰੱਖੇ।